ਇਹ ਹੋ ਰਹੀ ਹੈ ਵੀਰੋ ਚਾਹ ਗਰਮ। ਆ ਬਣੇ ਆ ਚੌਲ। ਹਲਵਾਈ ਸਾਹਿਬ ਤੁਹਾਡੇ ਸਾਹਮਣੇ ਖੜੇ ਆ, ਇੱਕੋ ਹੀ ਪੱਕੇ ਸ਼ੇਖ। ਠੀਕ ਹੈ ਜੀ, ਇਹਨਾਂ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਇਹ ਵਾਲਾ, ਨਾ ਚਾਹ ਦਾ ਨਾ ਆਹ। ਠੀਕ ਹੈ ਜੀ। ਰੋਹਿਤ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਬਸ ਕਹਿੰਦੇ ਤੁਸੀਂ ਬਣਾ ਕੇ ਦਿਓ, ਅਸੀਂ ਬਣਾ ਦਈਦਾ ਜੀ।
ਸਹੀ ਆ। ਤੇ ਭੀਮਾ ਭਰਾ ਸਾਡਾ, ਠੀਕ ਹੈ ਜੀ। ਕਿੱਦਾਂ?
ਆ ਜਾ ਇੱਧਰ ਨੂੰ ਬਣਾ ਚੌਲਾਂ ਦੀ ਵੀਡੀਓ ਇੱਥੇ ਬਣਾ।
ਚੱਲ, ਤੇ ਭੀਮਾ ਸਾਡਾ ਭਰਾ ਕਹਿੰਦਾ ਇੱਥੇ ਬਣਾ ਵੀਡੀਓ, ਚੱਕੋ।
ਬਾਬਾ ਆਇਓ ਓਏ, ਪਹਿਲਾਂ ਲੰਚ ਕਰ ਲਓ, ਆਇਓ।
ਆਓ ਜੀ। ਲੰਚ ਕਰ ਲਓ,
ਉਹ ਡਿਨਰ ਕਰ ਲਓ, ਡਿਨਰ।
ਡਿਨਰ ਕਰ ਲਓ। ਠੀਕ ਆ, ਚੌਲ ਬਣੇ ਹੋਆ, ਇੱਧਰ ਲੱਗੇ ਆ ਮੁੰਡੇ ਸਾਡੇ ਚਾਚਾ ਜੀ। ਚੌਲ ਚੌਲ ਬਣੇ ਆ ਚਾਚਾ।
ਅੱਛਾ, ਤੇ ਉਹਨੂੰ ਕੀ ਕਰਨਾ ਹੁਣ?
ਸਾਡੇ ਚਾਚਾ ਜੀ ਆਂਡੀਆਂ ਲਾ ਰਹੇ ਆ ਮੁੰਡੇ।
ਹੈਗਾ ਇੱਥੇ ਹੀ ਆ।
ਠੀਕ ਆ।
ਤੇਰਾ ਔਖਾ ਹੋ ਗਿਆ।
ਇੱਧਰ ਉਹ ਪਵਨ ਲੱਗਾ। ਪਵਨ, ਚੌਲ ਬਣੇ ਆ, ਆਜੋ ਆਜੋ।
ਹਲਕੀ ਜਿਹੀ ਹੋ ਵੀ ਟਾਈਮ ਪਾਸ ਜਾਈ।
ਹਾਂਜੀ।
ਹਾਂ ਵੀ।
ਤੇ ਵਿਸ਼ਾਲਾ ਵਿਸ਼ਾਲੇ ਆਇਓ, ਚੌਲ ਬਣੇ ਆ।
ਪੁੱਛ ਲੈਣਾ ਸੀ। ਮੈਂ ਕਿਹਾ ਸੀਗਾ।
ਤੇ ਰੋਹਿਤ, ਰੋਹਿਤ ਖੋਲ ਇਹਨੂੰ। ਸੀਟੀ ਪਹਿਲਾਂ ਸੈੱਟ ਕਰ ਲਾ ਮੇਰਾ ਭਰਾ, ਸੀਟੀ ਸੈੱਟ ਕਰ ਲਾ।
ਆਇਓ ਆਇਓ ਓਏ।
ਭੀਮਾ ਦੇ ਸਾਰੇ ਸਮਾਨ ਚੱਕ ਕੇ ਲਿਆ।
ਜਾ ਉੱਪਰੋਂ ਬਾਜ ਮਾਰ ਕੇ ਲਿਆ ਉਹਨਾਂ ਨੂੰ।
ਹਾਂ, ਆਉਣ ਲੱਗੇ ਕਹਿ ਕੇ ਆਇਆ।
ਓ ਸ਼ੀਪੇ, ਆਇਓ ਥੱਲੇ।
ਵੱਡਾ ਭਰਾ ਦਾ ਭਰਾ ਦਾ ਚੌਲ।
ਚੌਲ ਖਾ ਲਓ ਬਾਬਾ ਆ ਕੇ।
ਇੱਧਰ ਰੋਹਿਤ।
ਫੜ।
ਦਾਰੇ ਕਿੱਦਾਂ ਬਣੇ? ਇੱਕ ਨੰਬਰ ਸਹੀ ਆ। ਇੱਧਰ
ਬਹੁਤ ਬਣੇ ਆ, ਖਾਣ ਨੂੰ ਬਣਾਏ ਆ, ਤੁਸੀਂ ਪਤਾ ਕੀ ਪਰ ਬਾਬੇ।
ਪਵਨ ਹੋਣੇ ਚੱਲ, ਤੁਹਾਨੂੰ ਹਾਕਾਂ ਮਾਰੀ ਜਾਂਦੇ। ਵਿਸ਼ਾਲਿਆ, ਹਾਕਾਂ ਮਾਰੀ ਜਾਂਦੇ। ਰਾਹੁਲ ਆਜਾ। ਤੇ ਖਾ ਰਹੇ ਚੌਲ ਚਾਵਲ, ਸੇਵਾਦਾਰ ਪੱਕੇ ਆ। ਇੱਧਰ ਬਹਿ ਗਏ ਬੰਦੇ ਸਾਰੇ ਆਪਣੇ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੰਨਾ ਕੇ ਬਲੌਗ ਬਣਾਉਣਾ ਸੀ। ਠੀਕ ਹੈ ਜੀ, ਸ਼ੇਅਰ ਕਰ ਦਿਓ।